ਨਾਲ ਨਹੀਂ ਇਥੇ ਉਹ ਬੰਦਾ ਰਹਿਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਇਹਨੇ ਸੰਭ ਲੈਣਾ ਸਾਰਾ ਘਰ ਸੰਭ ਲੂਗਾ ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ ਦੋ ਦੋ ਕਰਕੇ ਜਾਣੇ ਤਿੰਨ ਜਣੇ ਆਜੋ ਇੱਕ ਵਾਰੀ ਆਜੋ ਚਲੋ ਆਜੋ ਤਿੰਨ ਜੀ ਆਜੋ ਬਾਕੀ ਬਾਅਦ ਚ ਲੈ ਜਾਾਂਗੇ ਸਾਰੇ ਇਕੱਠੇ ਜਾਣੇ ਵੀ ਨਹੀਂ ਤੇਰੇ ਇਥੇ ਪਾਣੀ ਨਹੀਂ ਹੈ ਰਹਿਣਾ ਬੈਠੇ ਆਇਆ ਸੋਰੀ ਇਹਨੇ ਕਪੜੀ ਤੇਰੇ 6 ਵਜੇ ਪਾਣੀ ਇਥੇ ਚੜਨ ਲੱਗਾ ਆ ਤੂੰ ਦੀ ਗੁੱਟੀ ਆ ਆਓ ਬਾਅਦ ਵਿੱਚ ਲੱਗਾ ਹੈ ਅਜੇ ਹੋਰ ਆਣਾ ਪਾਣੀ ਮੈਂ ਮੈਂ ਕੱਲ ਦਾ ਚਿੱਕਾ ਮਾਰਦਾ ਫਿਰਦਾ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਕੱਲ ਦਾ ਕਹਿੰਦਾ ਫਿਰਦਾ ਇਹ ਵੀ 88 ਮਰਗਾ ਹਾਲ ਹੋਣਾ ਫਿਰ ਦੁਆਰਾ ਕੋਈ ਨਹੀਂ ਮੇਰੀ ਗੱਲ ਮੰਨਿਆ ਥੋੜੇ ਫਲਕ ਰਹੇਗਾ ਭੈਣ ਮੇਰੀ ਆਜੋ ਤਿੰਨ ਕਿ ਜੀ ਆਜੋ ਤਿੰਨ ਜਣੇ ਆਓ ਬਾਕੀ ਤਿੰਨ ਬਾਅਦ ਚ ਆ ਜਾਣਗੇ ਆਜੋ ਫਟਾਫਟ ਹਾਂ ਪਾਰਲੇ ਜੀ ਕੱਢ ਕੇ ਘਰੋਂ ਨਹੀਂ ਚਾਰ ਮੈਂ ਹੱਸਵਾ ਨਹੀਂ ਕਰੀਂਦੀ ਨੀ ਆ ਗੁਰਦੁਆਰੇ ਜਾਣਾ ਉਹਦੇ ਘਰ ਨਾਲੀ ਟੋਕਲੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆਂ ਉਹਨਾਂ ਨੂੰ ਵੀ ਲੈ ਆਵਾਂਗੇ ਚੱਲ ਮੇਰੀ ਭੈਣ ਚੱਲ ਆ ਜਾ ਸਾਰੇ ਨੂੰ ਲੈ ਆਵਾਂਗੇ ਅਸੀਂ ਤਾਂ ਹੀ ਤਾਂ ਆ ਰਹੇ ਹੁਣ ਜੇ ਤੁਸੀਂ ਇੰਨਾ ਟਾਈਮ ਲਾਉਂਗੇ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ ਚਲੋ ਚਲੋ ਆਪਣੇ ਪਰੋਂ ਆਪਣੇ ਦੀ ਕੱਢ ਕੇ ਤੇ ਹੋਣੇ ਰੇ ਕੀ ਕਰਨਾ ਹੈ ਫਿਰ ਕਰਨਾ ਤੇ ਪੈਣਾ ਹੀ ਆ ਬਾਪੂ ਇਸ ਤੂੰ ਨਾ ਆ ਜਾ ਤੂੰ ਐ ਚਲੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਜਿਆਦਾ ਨਹੀਂ ਇਹਦੇ ਲੈ ਕੇ ਜਾਓ ਨੇ ਫਲਾਲਾ ਆਜੇ ਇੱਕ ਸਫਲ ਕਰਨਾ ਦੁਬਾਰਾ ਮਾਰਦੇ ਆਂ ਆਜੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਫਟਾਫਟ ਚਲੋ ਤੁਸੀਂ ਨਾਲ ਲਈ ਇੱਥੇ ਉਹ ਬੰਦਾ ਰਹਿਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਮੈਂ ਸੰਭ ਲੈਣਾ ਸਾਰਾ ਘਰ ਸੰਭ ਲੂਗਾ ਆਜੋ ਇਹਨਾਂ ਨੂੰ ਹੋਰ ਜਾ ਤਾਉਣਗੇ ਹੋਣਗੇ ਹੋਣਗੇ ਤੇ ਆਪਾਂ ਚਲੋ ਯਾਰਾਂ ਦਾ ਚੀਂਡੇ ਆਓ ਵਾਰੀ ਵਾਰੀ ਐ ਕਰੋ ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ ਦੋ ਦੋ ਕਰਕੇ ਜਾਣੇ ਐ ਤਿੰਨ ਜਣੇ ਆਜੋ ਇੱਕ ਵਾਰੀ ਆਜਾ ਚਲੋ ਆਜੋ ਤਿੰਨ ਜੀ ਆਜੋ ਬਾਕੀ ਬਾਅਦ ਚ ਲੈ ਜਾਾਂਗੇ ਸਾਰੇ ਕਿੱਥੇ ਜਾਣੇ ਵੀ ਨਹੀਂ ਤੇਰੇ ਇੱਥੇ ਪਾਣੀ ਨਹੀਂ ਹੈ ਰਹਾ ਬਈ ਇੱਥੇ ਹੈ ਨਹੀਂ ਹੈ ਕਪਾਣੀ ਤੇਰੇ 6 ਵਜੇ ਪਾਣੀ ਇੱਥੇ ਚੜਨ ਲੱਗਾ ਹੈ ਤੁਸੀਂ ਜੁੱਤੀ ਜਸੋ ਆਓ ਬਹੁਤ ਟਾਈਮ ਲੱਗਾ ਹੈ ਮੇਰੀ ਹੋਰ ਆਣਾ ਪਾਣੀ ਮੈਂ ਮੈਂ ਕੱਲ ਦਾ ਚਿੱਕਾ ਮਾਰਦਾ ਫਿਰਦਾ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਕੱਲ ਦਾ ਕਹਿੰਦਾ ਫਿਰਦਾ ਇਹ ਵੀ 88 ਵਰਗਾ ਹਾਲ ਹੋਣਾ ਫਿਰ ਦੁਆਰਾ ਕੋਈ ਨਹੀਂ ਮੇਰੀ ਗੱਲ ਮੰਨਿਆ ਥੋੜੇ ਫਰਕ ਰਹਿ ਗਿਆ ਭੈਣ ਮੇਰੀ ਆਜੋ ਤਿੰਨ ਕਿ ਜੀ ਆਜੋ ਤਿੰਨ ਜਣੇ ਆਓ ਬਾਕੀ ਤਿੰਨ ਬਾਅਦ ਚ ਆ ਜਾਣਗੇ ਆਜੋ ਫਟਾਫਟ ਹੁਣ ਪਾਰਲੇ ਵੀ ਕੀ ਕੱਢ ਕੇ ਨਾ ਫੇਰੋ ਨਹੀਂ ਚਾਰ ਸਾਰੇ ਸਵਾਰੀ ਕਰੀਏ ਨੀਆ ਗੁਰਦੁਆਰੇ ਹੀ ਜਾਣਾ ਉਹਦੇ ਨਾਲ ਸਾਡੀ ਕੋਲੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ ਉਹਨਾਂ ਨੂੰ ਵੀ ਲੈ ਆਵਾਂਗੇ ਚੱਲ ਮੇਰੀ ਭੈਣ ਚੱਲ ਆ ਜਾ ਸਾਰੇ ਨੂੰ ਲੈ ਆਵਾਂਗੇ ਅਸੀਂ ਤਾਂ ਹੀ ਤਾਂ ਆ ਰਹੇ ਹੁਣ ਜੇ ਤੁਸੀਂ ਇੰਨਾ ਟਾਈਮ ਲਾਉਂਗੇ ਅਸੀਂ ਉਹਨਾਂ ਤੇ ਪਹੁੰਚ ਨਹੀਂ ਪਾਵਾਂਗੇ ਚਲੋ ਚਲੋ ਬੜੇ ਪਰੋਂ ਬੜੇ ਦੀ ਕੱਢ ਕੇ ਤੇ ਹੋਣੇ ਰੇ ਕੀ ਕਰਨਾ ਹੈ ਕਰਨਾ ਤੇ ਪੜਨਾ ਹੀ ਆ ਬਾਪੂ ਇੱਥੇ ਤੂੰ ਆ ਜਾ ਤੂੰ ਰਹਿ ਚਲੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਜਿਆਦਾ ਨਹੀਂ ਅਜੇ ਲੈ ਕੇ ਜਾਓ ਨੇ ਜੀ ਮੈਂ ਬਲਾਲਾ ਕਿ ਆਜੇ ਜੀ ਦੁਬਾਰਾ ਮਾਰਦੇ ਆਜੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਫਟਾਫਟ